ਕੇ।
ਜ਼ੋਰਦਾਰ ਤਾੜੀਆਂ ਮਾਰ ਦਿਓ ਵੀ ਮੁੰਡੇ ਲਈ। ਇੰਨਾ ਸਰੀਰ ਨੂੰ ਵਲ ਵਿੰਗ ਜੇ ਪਾ ਕੇ ਮੋੜਨਾ ਬਹੁਤ ਔਖਾ ਭਾਈ। ਬਹਿ ਜਾਓ ਮਾੜਾ ਭਲਵਾਨੋ, ਦੀਪੇ ਐਨ ਹੋ ਯਾਰਾ, ਮਾੜਾ ਵੇਖੀਏ ਮੁੰਡੇ ਦੀ ਕਲਾ। ਇਹ ਕੰਮ ਬਹੁਤ ਔਖਾ ਹੈ, ਇਹ ਸੌਖਾ ਨਹੀਂ। ਸਾਡਾ ਵੀਰ ਮੋਨਕ ਵੇਖੋ ਕਿੱਥੇ ਹੈ, ਮੇਰਾ ਬੜਾ ਪਿਆਰਾ ਵੀਰ ਹੈ ਗੁਲਜ਼ਾਰੀ ਮੋਨਕ, ਸਾਡੀ ਖੇਡ ਕਬੱਡੀ ਦਾ ਇੱਕ ਬਹੁਤ ਵੱਡਾ ਮੱਲ। ਜਦੋਂ ਵਿਸ਼ਵ ਕਬੱਡੀ ਕੱਪ ਹੋਇਆ ਤੇ ਮੋਨਕ ਦੇ ਗੁਲਜ਼ਾਰੀ ਦਾ ਭੰਗੜਾ ਦੁਨੀਆ ਦੇ ਦਿਲ ਲੁੱਟ ਗਿਆ। ਖਿਡਾਰੀ ਸਾਰੇ ਵਧੀਆ ਖੇਡਦੇ ਆ, ਪਰ ਕਿਸੇ ਕਿਸੇ ਪਲੇਅਰ ਦਾ ਲਹਿਜਾ ਹੁੰਦਾ ਹੈ, ਟਾਈਮ ਹੁੰਦਾ, ਦਿਨ ਹੁੰਦਾ ਹੈ, ਦੁਨੀਆ ਬੜਾ ਪਿਆਰ ਕਰਦੀ ਹੈ। ਇਹ ਵੀ ਨੌਜਵਾਨ ਲੰਮਾ ਪੈਂਡਾ ਤੈਅ ਕਰਕੇ ਉਸ ਇਲਾਕੇ ਦੇ ਵਿੱਚੋਂ ਆਇਆ ਹੈ। ਜਿਸ ਇਲਾਕੇ ਦੀ ਮੈਂ ਗੱਲ ਕੀਤੀ, 29 ਮਈ ਦਾ ਦਿਨ ਸਾਡੇ ਪੰਜਾਬ ਲਈ ਬੜਾ ਮਾੜਾ ਦਿਨ ਸੀਗਾ। ਅੱਜ ਦੇ ਦਿਨ ਸਾਡੇ ਤੋਂ ਸਾਡਾ ਸ਼ੁਭਦੀਪ ਸਿੱਧੂ ਮੂਸੇਵਾਲਾ ਦੂਰ ਗਿਆ ਤੇ ਕਦੇ ਵੀ ਇਹੋ ਜਿਹਾ ਦਿਨ ਫੇਰ ਕਿਸੇ ਪਰਿਵਾਰ ਦੇ ਉੱਪਰ, ਕਿਸੇ ਵੀਰ ਦੇ ਉੱਪਰ ਇਦਾਂ ਦਾ ਨਾ ਆਵੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਕਲਮ, ਉਹਦੇ ਬੋਲ ਇੱਕ ਵੱਖਰੇ ਹੀ ਸੀ ਦੁਨੀਆ ਤੋਂ। ਕਿਉਂਕਿ ਯੋਧਿਆਂ ਦੀ ਉਮਰ ਥੋੜ੍ਹੀ ਘੱਟ ਹੁੰਦੀ ਹੈ, ਉਹ ਘੱਟ ਜਿਉਂਦੇ ਆ, ਪਰ ਜਿਉਂਦੇ ਅਣਖ ਨਾਲ ਹੈ ਤੇ ਦੁਨੀਆ ਹਮੇਸ਼ਾ ਜਿਹੜਾ ਨਾਮ ਹੈ ਉਸ ਨੌਜਵਾਨ ਦਾ ਅਮਰ ਹੋਇਆ ਹੈ। ਉਸ ਮਾਂ ਨੂੰ, ਉਸ ਬਾਪ ਨੂੰ, ਉਸ ਪਰਿਵਾਰ ਨੂੰ ਜਿਹੜੀ ਘਾਟ ਹੈ ਕਦੇ ਪੂਰੀ ਨਹੀਂ ਹੋ ਸਕਦੀ। ਹਰੇਕ ਦਿਲ ਦੇ ਵਿੱਚ ਵਸਦਾ ਹੈ ਮੂਸੇ ਵਾਲਾ। ਔਰ ਇਹਦੇ ਲਈ ਵੀ ਤਾੜੀਆਂ ਮਾਰ ਦਿਓ, ਮੂਸੇ ਵਾਲੇ ਸਿੱਧੂ ਦੇ ਨਾਂ ਤੇ ਵੀ ਤਾੜੀਆਂ ਮਾਰ ਦਿਓ ਕਿ ਮਾਣ ਸਤਿਕਾਰ ਹੈ। ਇੱਕ ਸਾਡੀ ਮਾਂ ਖੇਡ ਕਬੱਡੀ ਚਮਕਾ ਗਿਆ, ਕਿ ਦੂਜਾ ਸਾਨੂੰ ਹੋਣ ਦੀ ਲੜਾਈ ਵੀ ਸਿਖਾ ਗਿਆ, ਕਿ ਤੀਜਾ ਬਣ ਗਿਆ ਟਿੱਬਿਆਂ ਦਾ ਵਾਸੀ। ਵੈਰੀਆਂ ਨੇ ਤਿੰਨੇ ਮਾਰਤੇ, ਜਾਫੀ, ਥਾਪੀ ਤੇ ਸਿਰੇ ਦਾ ਸਿਆਸੀ। ਚਾਹੇ ਉਹ ਦੀਪ ਸਿੱਧੂ ਹੈ, ਚਾਹੇ ਸੰਦੀਪ ਨੰਗਲ ਅੰਬੀਆਂ ਹੈ, ਇਹ ਕਦੇ ਘਾਟੇ ਜਿਹੜੇ ਪੂਰੇ ਨਹੀਂ ਹੋ ਸਕਦੇ। ਇਹਦੇ ਲਈ ਤਾੜੀਆਂ ਬਣਦੀਆਂ, ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰ।